ਦੋਸਤੋ, ਲੰਘੇ ਦਿਨੀ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਇਸ ਤਰੀਕੇ ਦੀਆਂ ਕੜਸੋਹਾਂ ਨੇ, ਇਸ ਤਰੀਕੇ ਦੀਆਂ ਮੀਡੀਆ ਦੇ ਵਿੱਚ ਕਿਆਸ ਅਰਾਈਆਂ ਚੱਲ ਰਹੀਆਂ ਨੇ ਕਿ Bhagwant mann ਸਾਹਿਬ ਤੇ arvind kejriwal ਸਾਹਿਬ, ਉਹਨਾਂ ਦੀ ਜਿਹੜੀ ਧਿਰ ਆ ਉਹ ਇੱਕੋ ਪੇਜ ਤੇ ਨਹੀਂ ਹੈਗੀ, ਵੀ ਇਹਨਾਂ ਦੋਹਾਂ ਦੇ ਵਿਚਕਾਰ ਕੁਝ ਨਾ ਕੁਝ ਪ੍ਰੋਬਲਮਸ ਨੇ, ਕੁਝ ਨਾ ਕੁਝ ਜਿਹੜੀ ਖਟਾਪਟੀ ਚੱਲ ਰਹੀ ਆ, ਵੀ ਹੋ ਸਕਦਾ ਜਿਹੜਾ ਵੀ Bhagwant mann ਸਾਹਿਬ ਹੁਣੀ ਆ ਜਿਹੜੇ ਆ ਹੁਣ ਮੁੱਖ ਮੰਤਰੀ ਦੀ ਗੱਦੀ ਤੇ ਨਾ ਰਹਿਣ, ਮੁੱਖ ਮੰਤਰੀ ਦੀ ਕੋਠੀ ਉਹਨਾਂ ਨੂੰ ਖਾਲੀ ਕਰਨੀ ਪੈ ਜਾਵੇ, ਉਹੀ ਕੋਠੀ ਜਿਹਦੇ ਬਾਬਤ ਉਹ ਕਹਿੰਦੇ ਨੇ ਕਿ ਇਸ ਕੋਠੀ ਦੇ ਸਾਹਮਣੇ ਆ ਕੇ ਮੈਨੂੰ ਕਹਿੰਦਾ ਹੁੰਦਾ ਸੀ ਕਿ ਆਊਂਗਾ ਜ਼ਰੂਰ ਇੱਕ ਦਿਨ। ਮੈਂ ਇੱਥੇ ਦੇ ਸਿਕਿਉਰਿਟੀ ਗਾਰਡਾਂ ਨੂੰ ਵੀ, ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਇੱਥੇ ਦੇ ਸਿਕਿਉਰਿਟੀ ਗਾਰਡ ਵੀ ਜਿਹੜੇ ਕਿਉਂਕਿ ਮੈਨੂੰ ਪਛਾਣ ਜਾਂਦੇ ਸੀ Bhagwant mann ਹੋਣ ਕਰਕੇ, ਵੀ ਉਹਨਾਂ ਨੂੰ ਵੀ ਮੈਂ ਕਹਿੰਦਾ ਹੁੰਦਾ ਸੀ ਵੀ ਭਾਈ ਸਫਾਈ ਸਫੂਈ ਪੂਰੀ ਰੱਖਿਓ, ਮੈਂ ਆ ਰਿਹਾ, ਜਲਦੀ ਆ ਰਿਹਾ। ਸੋ ਇਹ ਹੁਣ ਗੱਲਾਂ ਚੱਲ ਰਹੀਆਂ ਨੇ ਕਿ ਹੋ ਸਕਦਾ ਉਹੀ ਕੋਠੀ ਇਹਨਾਂ ਨੂੰ ਖਾਲੀ ਕਰਨੀ ਪੈ ਜਾਵੇ ਤੇ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਕਿਆਸ ਅਰਾਈਆਂ ਨੇ। ਇਹ ਵੀ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਇਹਨਾਂ ਜਿਹੜੀਆਂ ਗੱਲਾਂ ਨੂੰ, ਇਹਨਾਂ ਜਿਹੜੇ ਰੂਮਰਸ ਨੇ, ਇਹਨਾਂ ਨੂੰ ਬਲ ਕਿਉਂ ਮਿਲਿਆ, ਕਿਉਂਕਿ ਸਟੇਜ ਦੇ ਉੱਤੋਂ, ਜਿਸ ਸਟੇਜ ਦੇ ਉੱਤੇ ਸਭ ਤੋਂ ਵੱਡਾ ਲੀਡਰ, ਚਲੋ ਤੁਸੀਂ ਵੈਸੇ ਕਹਿ ਸਕਦੇ ਆ ਕਿ arvind kejriwal ਸਾਹਿਬ ਜਿਹੜੇ ਪਾਰਟੀ ਦੇ ਸਰਵੇ ਸਰਵਾ ਨੇ, ਪਰ ਜੇਕਰ ਅਹੁਦੇ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਆਪਾਂ ਜਿਹੜੇ Bhagwant mann ਸਾਹਿਬ ਆ, ਪੰਜਾਬ ਦੇ ਚੀਫ ਮਿਨਿਸਟਰ ਨੇ, ਉਹਨਾਂ ਦਾ ਅਹੁਦਾ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਉਹ ਸਭ ਤੋਂ ਵੱਡਾ ਹੈ। ਸੋ ਇਸ ਕਰਕੇ ਉਹਨਾਂ ਨੂੰ ਨਾ ਬੁਲਾਇਆ ਜਾਣਾ ਸਟੇਜ ਦੇ ਉੱਤੇ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਕੇਜਰੀਵਾਲ ਸਾਹਿਬ ਐਡਾ ਵੱਡਾ ਐਲਾਨ ਕਰ ਦਿੰਦੇ ਨੇ, ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਐਲਾਨ ਕਰਦੇ ਨੇ ਉਹ ਕਿ ਵੀ ਮੈਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਤੋਂ ਪਰੇ ਹੋ ਰਿਹਾ ਤੇ ਮੈਂ ਹੁਣ ਚੋਣਾਂ ਦੇ ਵਿੱਚ ਜਿਹੜਾ ਜਾ ਕੇ ਹੀ ਲੋਕਾਂ ਦਾ ਫਤਵਾ ਲੈ ਕੇ ਹੀ ਦੁਬਾਰਾ ਜਿਹੜਾ ਮੁੱਖ ਮੰਤਰੀ ਬਣੂਗਾ। ਇਹ ਵੱਡੀ ਡਿਵੈਲਪਮੈਂਟ ਸੀਗੀ, ਵੱਡਾ ਡਿਸੀਜਨ ਸੀਗਾ, ਪਰ ਉਹ ਜਿਹੜਾ ਉਹਨਾਂ ਨੂੰ ਬੁਲਾਇਆ ਨਹੀਂ ਗਿਆ ਤੇ ਲੱਗਾ ਇੱਦਾਂ ਜਦੋਂ Bhagwant mann ਸਾਹਿਬ ਹੁਣੀ ਸਟੇਜ ਦੇ ਉੱਤੋਂ ਬੋਲੇ ਨਹੀਂ, ਜਿਹੜੇ ਕਿ ਉਹਨਾਂ ਦੇ ਮੇਨ ਸਪੀਕਰ ਨੇ, ਬੈਸਟ ਸਪੀਕਰ ਨੇ ਆਮ ਆਦਮੀ ਪਾਰਟੀ ਦੇ, ਵੱਡੇ ਲੀਡਰ ਤਾਂ ਹੈ ਹੀ ਨਹੀਂ, ਹੈ ਹੀ ਹੈ ਨੇ, ਪਰ ਨਾਲ ਦੀ ਨਾਲ ਸਭ ਤੋਂ ਬੈਸਟ ਜਿਹੜੇ ਆ ਸਪੀਕਰ ਵੀ ਇਹਨਾਂ ਦੇ ਕੋਲ ਕਹਿ ਲਓ ਕਿ ਉਹ Bhagwant mann ਹੀ ਨੇ। ਤੇ ਉਹਨਾਂ ਨੂੰ ਜਦੋਂ ਨਹੀਂ ਬੁਲਾਇਆ ਗਿਆ ਤੇ ਡੈਫੀਨਿਟਲੀ ਗੱਲਾਂ ਤਾਂ ਹੋਣੀਆਂ ਹੀ ਸੀ, ਕਿਉਂਕਿ ਤੁਹਾਨੂੰ ਪਤਾ ਸਿਆਸਤ ਦੇ ਵਿੱਚ ਜੋ ਹੁੰਦਾ ਉਹ ਤਾਂ ਖਬਰ ਹੁੰਦੀ ਹੋਈ ਹੈ, ਪਰ ਜੋ ਨਹੀਂ ਹੁੰਦਾ ਉਹ ਵੀ ਇੱਕ ਬਹੁਤ ਵੱਡੀ ਖਬਰ ਬਣ ਜਾਂਦੀ ਹੁੰਦੀ ਹੈ। ਸੋ ਇਸ ਕਰਕੇ ਪਰ ਇਹਦੇ ਵਿੱਚ ਹੁਣ ਹੋਰ ਵਾਧਾ ਕਿਉਂ ਹੋ ਰਿਹਾ, ਕਿਉਂ ਮੀਡੀਆ ਦੇ ਵਿੱਚ ਲਗਾਤਾਰ ਇਹ ਗੱਲਾਂ ਚੱਲ ਰਹੀਆਂ ਨੇ ਕਿ ਕੀ ਦੋ ਡਿਪਟੀ ਮੁੱਖ ਮੰਤਰੀ ਆ ਰਹੇ ਨੇ ਜਾਂ Bhagwant mann ਸਾਹਿਬ ਨੂੰ ਬਦਲਿਆ ਜਾ ਰਿਹਾ, ਕੁਲਤਾਰ ਸਿੰਘ ਸੰਧਵਾਂ ਜਿਹੜੇ ਆ ਉਹਨਾਂ ਦੀ ਜਿਹੜਾ ਐਕਟਿਵ ਸਰਕਾਰ ਦੇ ਵਿੱਚ ਜਿਹੜੀ ਆ ਉਹਨਾਂ ਦੀ ਵਾਪਸੀ ਹੋ ਰਹੀ ਆ ਕਿ ਕਿਉਂਕਿ ਸਪੀਕਰ ਦਾ ਕੰਮ ਉਸ ਤਰੀਕੇ ਨਾਲ ਸਰਕਾਰ ਦੇ ਵਿੱਚ ਨਹੀਂ ਹੁੰਦਾ, ਕਿ ਉਹ ਸਰਕਾਰ ਦੇ ਵਿੱਚ ਆਉਣ ਜਾ ਰਹੇ ਨੇ। ਬਹੁਤ ਸਾਰੀਆਂ ਗੱਲਾਂ ਨੇ, ਉਹਨਾਂ ਤੇ ਆਪਾਂ ਜਿਹੜੀ ਚਰਚਾ ਕਰਦੇ ਹਾਂ। ਛੋਟੀ ਜਿਹੀ ਬੇਨਤੀ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਬਟਨ ਜ਼ਰੂਰ ਦਬਾ ਦਿਓ ਤੇ ਜੇਕਰ ਤੁਹਾਨੂੰ ਕੰਮ ਚੰਗਾ ਲੱਗਦਾ ਹੁੰਦਾ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਗਾਂਹ ਤੱਕ ਵੀਡੀਓ ਪਹੁੰਚੇ ਉਹਦੇ ਲਈ ਐਲਗੋਰਿਦਮ ਦੇ ਲਈ ਬਹੁਤ ਜ਼ਰੂਰੀ ਹੁੰਦਾ। ਸੋ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਹ ਹੁਣ ਅੱਛਾ, ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਕਿ ਜਿਹੜਾ ਇੱਕ ਤਾਂ ਇਹ ਗੱਲ ਮੈਂ ਤੁਹਾਡੇ ਨਾਲ ਉਸ ਦਿਨ ਵੀ ਸਾਂਝੀ ਕੀਤੀ ਸੀ, ਆਪਾਂ ਹੁਣ ਵੀ ਕਰ ਲਈ ਕਿ ਇਹਨਾਂ ਨੂੰ ਜਿਹੜਾ ਜਦੋਂ ਮੁੱਖ ਮੰਤਰੀ ਜਾਂ ਸਾਬਕਾ ਮੁੱਖ ਮੰਤਰੀ arvind kejriwal ਸਾਹਿਬ ਨੇ ਜਿਹੜਾ ਇਹ ਐਲਾਨ ਕੀਤਾ ਕਿ ਹੁਣ ਉਹ ਮੁੱਖ ਮੰਤਰੀ ਦਿੱਲੀ ਦੇ ਨਹੀਂ ਰਹਿਣਗੇ, ਉਦੋਂ ਸਟੇਜ ਤੇ ਬੈਠੇ ਰਹੇ Bhagwant mann ਸਾਹਿਬ, ਇਹਨਾਂ ਨੂੰ ਬੁਲਾਇਆ ਨਹੀਂ ਗਿਆ। ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਇਹ ਜਿਹੜਾ ਆਉਂਦੇ ਨੇ ਚੰਡੀਗੜ੍ਹ, ਉੱਥੇ ਦੱਸਦੇ ਆ ਕਿ ਜਿਹੜਾ ਉਤਰਨ ਲੱਗੇ ਇਹਨਾਂ ਦੇ ਜਿਹੜਾ ਸੱਟ ਲੱਗ ਜਾਂਦੀ ਹੈ, ਉਹਦੇ ਬਾਬਤ ਬਹੁਤ ਸਾਰੀਆਂ ਕਹਾਣੀਆਂ ਚੱਲ ਰਹੀਆਂ ਨੇ ਤੇ ਉਹ ਸੱਟ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਜਿਹੜਾ ਡਰਿਪ ਵਗੈਰਾ ਲੱਗਦੀ ਹੈ ਤੇ ਫਿਰ ਦੁਬਾਰਾ ਜਿਹੜਾ ਦਿੱਲੀ ਅਪੋਲੋ ਹਸਪੀਟਲ ਦੇ ਵਿੱਚ ਚਲੇ ਗਏ ਇਹ ਦੁਬਾਰਾ ਜਹਾਜ਼ ਦੇ ਵਿੱਚ। ਤੇ ਇਹਨੂੰ ਲੈ ਕੇ ਹੁਣ ਮੇਰਾ ਹਮੇਸ਼ਾ ਜੀ ਇਹ ਆਪਣਾ ਰਿਹਾ ਕਿ ਜਦੋਂ ਦਾ ਵੀ ਇਸ ਲਾਈਨ ਦੇ ਵਿੱਚ ਆਏ ਆ, ਚਾਹੇ ਰੇਡੀਓ ਸ਼ੋਜ਼ ਦੇ ਉੱਤੇ ਹੋਵੇ, ਚਾਹੇ ਸੋਸ਼ਲ ਮੀਡੀਆ ਦੇ ਜ਼ਰੀਏ ਹੋਵੇ, ਕਿ ਕਿਸੇ ਦੀ ਵੀ ਪਰਸਨਲ ਲਾਈਫ ਦੇ ਉੱਤੇ, ਜ਼ਾਤੀ ਜ਼ਿੰਦਗੀ ਦੇ ਉੱਤੇ ਆਪਾਂ ਕਮੈਂਟ ਨਾ ਕਰੀਏ। ਤੇ ਕੋਈ ਵੀ ਸਿਆਸਤਦਾਨ ਖਾਸ ਕਰਕੇ, ਸਾਡੇ ਅਕਸਰ ਹੀ ਇਹ ਚੱਲਦਾ, ਆਪਾਂ ਸਿਆਸਤਦਾਨਾਂ ਦੀ ਜ਼ਿੰਦਗੀ ਦੇ ਜਿਹੜਾ ਉਹਨਾਂ ਦੀਆਂ ਜ਼ਾਤੀ ਗੱਲਾਂ ਹੁੰਦੀਆਂ, ਨਿੱਜੀ ਜ਼ਿੰਦਗੀ 'ਤੇ ਵੀ ਬਹੁਤ ਸਾਰੇ ਕਮੈਂਟ ਕਰਨੇ ਸ਼ੁਰੂ ਹੋ ਜਾਂਦੇ ਆ। ਤੇ ਆਪਣਾ ਹਮੇਸ਼ਾ ਇਹ ਜਿਹੜੀ ਕੋਸ਼ਿਸ਼ ਹੁੰਦੀ ਕਿ ਇੱਦਾਂ ਦਾ ਕੋਈ ਵੀ ਕੰਮ ਨਾ ਕੀਤਾ ਜਾਵੇ। ਸੋ Bhagwant maan ਸਾਹਿਬ ਦੀ ਜਿਹੜੀ ਆ ਸ਼ਰਾਬ ਨੂੰ ਲੈ ਕੇ, ਉਹਨਾਂ ਦੀ ਡਰਿੰਕ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ ਤੇ ਆਪਾਂ ਉਹਦੇ 'ਤੇ ਕਦੇ ਕਮੈਂਟ ਨਹੀਂ ਕੀਤਾ ਤੇ ਮੈਂ ਹੁਣ ਵੀ ਨਹੀਂ ਸੀ ਕਰਨਾ ਜੇਕਰ ਜਿਹੜਾ ਇੱਧਰੋਂ ਕੋਈ ਐਟਲੀਸਟ ਜਿਹੜਾ ਡਿਨਾਇਲ ਆ ਜਾਂਦਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ, ਇਹਨਾਂ ਦੇ ਵਿਰੋਧੀ ਆ, ਚਲੋ ਲਗਾਤਾਰ ਬੋਲਦੇ ਹੀ ਨੇ। ਉਹਨਾਂ ਨੇ ਇੱਕ ਤਾਂ ਇਹ ਇਲਜ਼ਾਮ ਲਾਇਆ ਕਿ ਉਹਨਾਂ ਨੇ ਕਿਹਾ ਕਿ ਦੇਖੋ ਨਿਊਜ਼ 18 ਦੀ ਤੁਸੀਂ ਇੰਟਰਵਿਊ ਦੇਖ ਲਓ, ਉਹਦੇ ਵਿੱਚ ਇਹ ਸਰੂਰ 'ਚ ਨਜ਼ਰ ਆਉਂਦੇ ਨੇ। ਫਿਰ ਉਹਨਾਂ ਨੇ ਇਹ ਜਿਹੜਾ ਕਲੇਮ ਕੀਤਾ ਮਜੀਠੀਆ ਸਾਹਿਬ ਨੇ ਕਿ ਇਹਨਾਂ ਦਾ ਪੈਰ ਉੱਥੋਂ ਜਿਹੜਾ ਉਖੜ ਗਿਆ ਕਿਉਂਕਿ ਇਹ ਡਰੰਕ ਸੀਗੇ ਤੇ ਇਹਦੇ ਚੱਲਦਿਆਂ ਹੀ ਬਾਅਦ ਵਿੱਚ ਇਹਨਾਂ ਨੂੰ ਫਿਰ ਇਹ ਦਿੱਲੀ ਲਿਜਾਇਆ ਗਿਆ ਤੇ ਇਹ ਉਹਨਾਂ ਨੇ ਇਲਜ਼ਾਮ ਲਾਇਆ। ਪਰ ਇਹਦੇ ਵਿੱਚ ਬਹੁਤ ਜਿਹੜੀ ਆ ਇੰਪੋਰਟੈਂਟ ਤੇ ਫਨ ਵਾਲੀ ਗੱਲ ਇਹ ਹੈ ਕਿ ਇਹ ਲਗਾਤਾਰ 2 ਦਿਨ ਹੋ ਗਏ ਨੇ, ਜੇ ਮੈਂ ਕਿਤੇ ਮਿਸ ਕਰ ਗਿਆ ਹੋਵਾਂ ਤਾਂ ਆਮ ਸੌਰੀ, ਪਰ ਜਿੰਨੇ ਕੁ ਜਿਹੜੇ ਸੋਰਸ ਮੈਂ ਦੇਖ ਸਕਦਾ ਸੀ, ਇਹ ਜਿਹੜਾ ਇਹਨਾਂ ਦਾ YouTube 'ਤੇ ਚੈਨਲ ਬਹੁਤ ਐਕਟਿਵ ਹੈ ਆਮ ਆਦਮੀ ਪਾਰਟੀ ਦਾ, ਖਬਰਾਂ ਲਗਾਤਾਰ ਇਹਨਾਂ ਦੇ ਨਾਲ ਸੰਬੰਧਿਤ ਜਿਹੜੀਆਂ ਜਲਦੀ ਤੋਂ ਜਲਦੀ ਨਸ਼ਰ ਹੁੰਦੀਆਂ ਤੇ ਬਹੁਤ ਜਲਦੀ ਜਿਹੜਾ ਰਿਪਲਾਈ ਕਰਦੇ ਨੇ ਆਮ ਆਦਮੀ ਪਾਰਟੀ ਵਾਲੇ, ਪ੍ਰੈਸ ਕਾਨਫਰੰਸ ਕਰਨ ਲੱਗੇ ਮਿੰਟ ਲਾਉਂਦੇ ਆ। ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਡਿਨਾਇਲ ਨਹੀਂ, ਇਹਦੇ ਰਿਪਲਾਈ ਨਹੀਂ ਆਇਆ ਕੋਈ ਵੀ, ਜਿਹੜਾ ਇਹਨੂੰ ਕੰਟਰਾਡਿਕਟ ਨਹੀਂ ਕੀਤਾ ਗਿਆ ਮਜੀਠੀਆ ਸਾਹਿਬ ਦੀ ਇਸ ਸਟੇਟਮੈਂਟ ਨੂੰ ਜਾਂ ਵਿਰੋਧੀਆਂ ਦੇ ਵੱਲੋਂ ਜਿਹੜੇ ਇਹ ਇਲਜ਼ਾਮ ਤਰਾਸ਼ੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹਦੇ ਵਿੱਚ ਹੁਣ ਕਈਆਂ ਦਾ ਇਹ ਕਹਿਣਾ, ਇਹ ਮੈਂ ਕੁਝ ਕੁ ਜਿਹੜਾ ਗੱਲਾਂ ਦਿੱਲੀ ਦੇ ਮੀਡੀਆ ਦੇ ਵਿੱਚ ਵੀ ਸੁਣੀਆਂ ਕਿ ਇਹ ਕਈ ਤਰੀਕੇ ਦੀਆਂ ਥਿਊਰੀਆਂ ਚੱਲ ਰਹੀਆਂ ਨੇ ਕਿ ਸ਼ਾਇਦ ਜਿਹੜਾ arvind kejriwal ਸਾਹਿਬ ਉਹਨਾਂ ਨੇ ਇਹਨਾਂ ਨੂੰ ਇਹ ਗੱਲ ਕਹਿ ਦਿੱਤੀ ਆ ਕਿ ਤੁਹਾਨੂੰ ਵੀ ਹੁਣ ਆਪਾਂ ਪੰਜਾਬ ਦੇ ਵਿੱਚੋਂ ਬਦਲਾਅ ਕਰਨ ਜਾ ਰਹੇ ਹਾਂ, ਅੱਗੇ ਤਾਂ ਬਦਲਾਵ ਜਿਹੜਾ ਸਰਕਾਰ ਦਾ ਹੋਇਆ ਸੀ, ਹੁਣ ਸਰਕਾਰ ਦੇ ਅੰਦਰ ਬਦਲਾਵ ਕਰਨ ਜਾ ਰਹੇ ਹਾਂ ਤੇ ਤੁਸੀਂ ਜਿਹੜਾ ਵੀ ਦੇਖ ਲਓ। ਤੇ ਇਹਦੇ ਚੱਲਦਿਆਂ ਬਾਅਦ ਵਿੱਚ ਜਿਹੜਾ ਵੀ ਸ਼ਾਇਦ ਇਹਨਾਂ ਨੇ ਕੋਈ ਡਰਿੰਕ ਜ਼ਿਆਦਾ ਕੀਤੀ ਹੈ ਜਾਂ ਵੀ ਕੋਈ ਇੱਦਾਂ ਦਾ ਮਸਲਾ ਹੋਇਆ ਜਦੋਂ ਇਹ ਦਿੱਲੀ ਤੋਂ ਪੰਜਾਬ ਆਏ ਨੇ। ਤੇ ਇਹ ਕਿਉਂ ਇੱਦਾਂ ਉਹਨਾਂ ਨੇ ਕਿਹਾ ਜਾਂ ਕੀ ਸੱਚੀ ਉੱਧਰ ਨੂੰ ਕਹਾਣੀ ਜਾ ਸਕਦੀ ਹੈ, ਇਹ ਹਜੇ ਇੱਕ ਬਹੁਤ ਵੱਡਾ ਸਵਾਲ ਹੈ। ਪਰ ਇਹ ਜਿਹੜੇ ਆ ਕੁਐਸਚਨ ਜਿਹੜੇ ਬਹੁਤ ਸਾਰੇ ਇਦਾਂ ਦੇ ਖੜੇ ਹੋਏ ਨੇ। ਜਿਵੇਂ ਮੈਂ ਕਿਹਾ ਕਿ ਜਿਹੜਾ ਇਹਦੇ ਬਾਬਤ ਬਹੁਤ ਚੰਗਾ ਹੁੰਦਾ ਕਿ Bhagwant mann ਸਾਹਿਬ ਦੀ ਪਾਸਿਓਂ ਉਹਨਾਂ ਦੀ ਧਿਰ ਦੇ ਵੱਲੋਂ ਕੋਈ ਜਿਹੜਾ ਰਿਬਟਲ ਇਸ ਚੀਜ਼ ਦਾ ਆ ਜਾਂਦਾ ਤੇ ਜਿਹੜਾ ਇਹਦੇ ਤੇ ਆਪਾਂ ਫਿਰ ਚਲੋ ਜੇ ਗਾਂਹ ਵੀ ਕੁਛ ਆਉਂਦਾ ਤੇ ਆਪਾਂ ਇਹਦੇ ਤੇ ਗੱਲ ਕਰ ਲਵਾਂਗੇ। ਸੋ ਇਹ ਹੁਣ ਦੇਖੋ ਜੀ, ਇਹਦੇ ਵਿੱਚ ਕਈ ਗੱਲਾਂ ਚੱਲ ਰਹੀਆਂ ਨੇ। ਦੋ ਡਿਪਟੀ ਸੀਐਮਸ ਦੀ ਗੱਲ ਚੱਲ ਰਹੀ ਹੈ, ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਹੋ ਸਕਦਾ ਮੁੱਖ ਮੰਤਰੀ ਨੂੰ ਹੀ ਬਦਲ ਦਿੱਤਾ ਜਾਵੇ। ਵੈਸੇ ਜੇਕਰ ਡਿਪਟੀ ਸੀਐਮ ਦੇ ਕੋਲ ਕੋਈ ਪਾਵਰ ਪੂਵਰ ਤਾਂ ਹੁੰਦੀ ਨਹੀਂ ਜੀ, ਪਾਵਰ ਤਾਂ ਮੇਨ ਸੀਐਮ ਦੇ ਕੋਲ ਹੁੰਦੀ ਹੈ, ਤਾਂ ਐਵੇਂ ਹੀ ਵੈਸੇ ਹੀ ਜਿਹੜਾ ਅਹੁਦਾ ਬਣਾਇਆ ਹੋਇਆ। ਸੁਖਬੀਰ ਸਿੰਘ ਬਾਦਲ ਦੇ ਟਾਈਮ ਗੱਲ ਹੋਰ ਸੀਗੀ, ਕਿਉਂਕਿ ਉਦੋਂ ਅਸਲੀ ਪਾਵਰ ਹੀ ਉਹਨਾਂ ਦੇ ਕੋਲ ਸੀਗੀ, ਉਹਨਾਂ ਦੇ ਪਿਤਾ ਜੀ ਮੁੱਖ ਮੰਤਰੀ ਸੀ ਤੇ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਸੁਖਬੀਰ ਸਿੰਘ ਬਾਦਲ ਸੀਗੇ, ਇਸ ਕਰਕੇ ਡਿਪਟੀ ਤਾਂ ਉਦੋਂ ਮੁੱਖ ਮੰਤਰੀ ਦੇ ਤੋਂ ਜ਼ਿਆਦਾ ਹੀ ਪਾਵਰ ਰੱਖਦਾ ਸੀ ਕਹਿ ਲਓ ਕਿ। ਹੁਣ ਜੇਕਰ ਵੱਡਾ ਬਦਲਾਅ ਕਰਨਾ, ਮੇਰੇ ਹਿਸਾਬ ਦੇ ਨਾਲ ਜੇਕਰ ਮੈਂ ਜ਼ਾਤੀ ਤੌਰ ਤੇ ਵੀ ਕਹਾਂ, ਜੇਕਰ Bhagwant mann ਸਾਹਿਬ ਨੇ ਖੁਦ ਵੀ ਕੁਝ ਬਦਲਾਅ ਕਰਨਾ ਨਾ, ਤਾਂ ਉਹਨਾਂ ਨੂੰ ਇੱਕ ਚੰਗਾ ਗ੍ਰਹਿ ਮੰਤਰੀ ਚਾਹੀਦਾ, ਇੱਕ ਤਗੜਾ ਹੋਮ ਮਿਨਿਸਟਰ ਚਾਹੀਦਾ। ਮੇਰੀ ਜਾਂਚੇ ਕੁੰਵਰ ਵਿਜੇ ਪ੍ਰਤਾਪ ਇੱਕ ਚੰਗੀ ਆਪਸ਼ਨ ਹੋ ਸਕਦੇ ਨੇ ਪੰਜਾਬ ਦੇ ਹੋਮ ਮਿਨਿਸਟਰ ਦੀ ਜਿਹੜੇ ਆ ਅਹੁਦੇ ਦੇ ਲਈ, ਕਿਉਂਕਿ ਇੱਕ ਤਾਂ ਇਹਨਾਂ ਦੇ ਕ੍ਰਿਟਿਕ ਨੇ Bhagwant mann ਹੋਣਾ ਦੇ, ਤੇ ਇਹਦੇ ਨਾਲ ਨਾਲ ਜਿਹੜਾ ਉਹਨਾਂ ਨੂੰ ਬਹੁਤ ਸਾਰੇ ਕੇਸਾਂ ਦੇ ਬਾਬਤ, ਖਾਸ ਕਰਕੇ ਬੇਅਦਬੀ ਵਾਲਾ ਕੇਸ ਜਿਹੜਾ ਹੱਲ ਨਹੀਂ ਹੋ ਰਿਹਾ, ਇਹਦੇ ਬਾਬਤ ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਵੀ ਨੇ ਤੇ ਐਕਸਪੈਕਟ ਵੀ ਕਰਦੇ ਨੇ ਪੰਜਾਬ ਦੇ ਲੋਕ ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ, ਤੇ ਇਹ ਚੰਗੀ ਚੀਜ਼ Bhagwant mann ਸਾਹਿਬ ਦੀ ਸਰਕਾਰ ਦੇ ਲਈ ਹੋ ਸਕਦੀ ਆ। ਦੇਖੋ, ਮਾਨ ਸਾਹਿਬ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਆਪਣੇ ਆਪ ਨੂੰ ਜਿਹੜਾ ਜੋ ਮਰਜ਼ੀ ਕਹੀ ਜਾਣ ਜਾਂ ਮਸ਼ਹੂਰੀਆਂ ਦੇ ਵਿੱਚ ਜੋ ਮਰਜ਼ੀ ਕਹੀ ਜਾਣ, ਦੇ ਇੱਕ ਗੱਲ ਤਾਂ ਬਹੁਤ ਜ਼ਿਆਦਾ ਸਪਸ਼ਟ ਹੈ ਕਿ ਪਹਿਲੀ ਗੱਲ ਤਾਂ ਕਿ ਜਿਸ ਲੈਵਲ ਦੀਆਂ ਉਮੀਦਾਂ ਸੀ ਲੋਕਾਂ ਨੂੰ, ਉੱਦਾਂ ਦਾ ਤਾਂ ਬਿਲਕੁਲ ਕੁਝ ਨਹੀਂ ਹੋਇਆ। ਜੇਕਰ ਕਿਸੇ ਪੱਧਰ ਤੇ ਕੁਝ ਹੋ ਵੀ ਰਿਹਾ ਤਾਂ ਸਪੈਸ਼ਲੀ ਜਿਹੜਾ ਲੋਕਾਂ ਨੂੰ ਇੱਕ ਉਮੀਦ ਸੀਗੀ ਕਿ ਸਾਰੀਆਂ ਚੀਜ਼ਾਂ ਥੋੜ੍ਹਾ ਕਾਨੂੰਨ ਵਿਵਸਥਾ ਦੇ ਹਿਸਾਬ ਦੇ ਨਾਲ ਚੱਲਣਗੀਆਂ, ਤਾਂ ਉੱਦਾਂ ਦਾ ਕੁਝ ਵੀ ਸਾਨੂੰ ਹਜੇ ਨਜ਼ਰ ਨਹੀਂ ਆਉਂਦਾ। ਜਿੱਦਾਂ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਸਰਕਾਰ ਸੀਗੀ, ਉਸ ਸਮੇਂ ਤੁਸੀਂ ਵੇਖੋ ਹਜੇ ਤੱਕ ਉਹਦੀ ਉਦਾਹਰਨ ਦਿੱਤੀ ਜਾਂਦੀ ਹੈ। ਆਮ ਤੌਰ 'ਤੇ ਕਿਹਾ ਜਾਂਦਾ ਕਿ ਜਿਹੜਾ ਦੂਸਰੀ ਵਾਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਜਿਹੜਾ ਕਾਰਜਕਾਲ ਉਹਨਾਂ ਨੂੰ ਮਿਲਿਆ, ਉਹ ਪਹਿਲੀ ਉਹਨਾਂ ਦੀ ਜਿਹੜੀ 5 ਸਾਲ ਦੀ ਸਰਕਾਰ ਸੀ ਉਹਦੇ ਚੱਲਦਿਆਂ ਮਿਲ ਗਿਆ ਉਹਨਾਂ ਨੂੰ। ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਜਿਹੜਾ Bhagwant mann ਸਾਹਿਬ ਨੂੰ ਜ਼ਰੂਰੀ ਆ ਇੱਕ ਬੰਦਾ ਜਿਹੜਾ ਕਿ ਉਹਨਾਂ ਨੂੰ ਕੰਟਰਡਿਕਟ ਕਰਦਾ ਹੋਵੇ, ਉਹਨਾਂ ਨੂੰ ਮੂੰਹ 'ਤੇ ਗੱਲ ਕਹਿਣ ਦੀ ਹਿੰਮਤ ਵੀ ਰੱਖਦਾ ਹੋਵੇ ਤੇ ਨਾਲ ਦੀ ਨਾਲ ਜਿਹਨੂੰ ਜਿਹੜਾ ਸਿਸਟਮ ਦੇ ਬਾਰੇ ਪਤਾ ਵੀ ਹੋਵੇ। ਪ੍ਰਤਾਪ ਸਾਹਿਬ ਦਾ ਤਾਂ ਮੈਂ ਵੈਸੇ ਚਲੋ ਕੁੰਵਰ ਸਾਹਿਬ ਦਾ ਨਾਮ ਲੈ ਦਿੱਤਾ, ਪਰ ਜਿਹੜਾ ਵੀ ਹੋਰ ਇਹਨਾਂ ਨੂੰ ਲੱਗਦਾ ਤੇ ਇੰਨੇ ਅਹੁਦੇ ਆਪਣੇ ਕੋਲ ਰੱਖੇ ਕਿਉਂ ਆ, ਮੈਨੂੰ ਤਾਂ ਇਸ ਗੱਲ ਦੀ ਨਹੀਂ ਸਮਝ ਆਉਂਦੀ। ਸਾਡੇ ਮੁੱਖ ਮੰਤਰੀਆਂ ਨੂੰ ਇੰਨਾ ਕੀ ਪਿਆਰ ਆ ਅਹੁਦਿਆਂ ਦੇ ਨਾਲ, ਪਤਾ ਨਹੀਂ ਗਿਣਤੀ ਤੋਂ ਜ਼ਿਆਦਾ ਅਹੁਦੇ ਨੇ ਜੀ Bhagwant mann ਸਾਹਿਬ ਦੇ ਕੋਲ, ਜਿਹੜਾ ਐਜ਼ ਆ ਮੁੱਖ ਮੰਤਰੀ ਜਿਹੜੇ ਇਹਨਾਂ ਨੇ ਮੰਤਰੀਆਂ ਵਾਲੇ ਅਹੁਦੇ ਵੀ ਆਪਣੇ ਕੋਲ ਰੱਖੇ ਹੋਏ ਨੇ। ਸੋ ਉਹਨਾਂ ਨੂੰ ਵੰਡਣ, ਜਿਹੜੇ ਹੋਰ ਲੋਕ ਆ ਉਹਨਾਂ ਨੂੰ ਕੰਮ ਦੇਣ। ਜਿੰਨੇ ਐਜ਼ ਆ ਮੁੱਖ ਮੰਤਰੀ ਦਾ ਜਿੱਦਾਂ ਬੈਸਟ ਚੀਜ਼ ਤਾਂ ਇਹ ਹੁੰਦੀ ਆ I think ਜਿਹੜੀ arvind kejriwal ਸਾਹਿਬ ਨੇ ਦਿੱਲੀ ਦੇ ਵਿੱਚ ਕੀਤੀ ਸੀ ਕਿ ਉਹਨਾਂ ਨੇ ਕੋਈ ਵੀ ਅਹੁਦਾ ਆਪਣੇ ਕੋਲ ਨਹੀਂ ਰੱਖਿਆ, ਉਹਨਾਂ ਨੇ ਕਿਹਾ ਕਿ ਮੈਂ ਉੱਪਰੋਂ ਨਿਗਰਾਨੀ ਕਰੂੰਗਾ। ਬੈਸਟ ਚੀਜ਼ ਆ ਵੈਸੇ Bhagwant mann ਸਾਹਿਬ ਦੇ ਲਈ ਵੀ, ਸਾਰੇ ਅਹੁਦੇ ਵੰਡ ਦੇਣ, ਜਿੰਨੇ ਵੀ 92 MLA ਲੋਕਾਂ ਨੇ ਜਿਤਾ ਕੇ ਭੇਜੇ ਆ, ਜਿੰਨੇ ਵੀ ਤੁਹਾਡੇ ਕੋਲ ਹੈਗੇ ਨੇ ਮੰਤਰੀ ਪਦ, ਤੁਸੀਂ ਦਿਓ ਸਾਰਿਆਂ ਨੂੰ ਤੇ ਉਹਦੇ 'ਤੇ ਦੇਖੋ ਲੋਕੀ ਕਿੱਦਾਂ ਦਾ ਕੰਮ ਕਰਦੇ ਨੇ। ਕਿਉਂਕਿ ਇਹਦੇ ਬਾਬਤ ਜੀ ਆਪਾਂ ਸਰਕਾਰ ਦੇ ਉੱਤੇ ਤਨਕੀਦ ਕਰ ਲਈਏ, ਆਮ ਆਦਮੀ ਪਾਰਟੀ ਦੇ ਉੱਤੇ ਕਰ ਲਈਏ, ਪਰ I think ਹਰੇਕ ਪੰਜਾਬੀ ਚਾਹਵੇਗਾ ਕਿ Bhagwant mann ਸਾਹਿਬ ਕਾਮਯਾਬ ਹੋਣ, ਕਿਉਂਕਿ ਉਹਨਾਂ ਦੀ ਕਾਮਯਾਬੀ ਦੇ ਵਿੱਚ ਪੰਜਾਬ ਦੀ ਕਾਮਯਾਬੀ ਆ। ਤੇ ਦੂਸਰੀ ਇਹ ਜੇਕਰ ਮਾਨ ਸਾਹਿਬ ਕਾਮਯਾਬ ਨਹੀਂ ਹੁੰਦੇ ਨਾ, ਇਹਦੇ ਵਿੱਚ ਕਿਸੇ ਸਿਆਸੀ ਪਾਰਟੀ ਦਾ ਪੱਖ ਪੂਰਨ ਵਾਲੀ ਗੱਲ ਨਹੀਂ ਹੈ, ਪਰ ਜੇਕਰ ਮੈਂ ਜ਼ਾਤੀ ਤੌਰ 'ਤੇ ਵੀ ਕਹਾਂ ਤੇ I think ਜਿਹੜੀ ਮੇਰੇ ਇੱਕ ਜਿਹੜੀ ਅਸੀਂ ਲੇਟ 80s ਦੇ ਅਰਲੀ 90s ਦੇ ਆਪਾਂ ਜਿਹੜੇ ਬੋਰਨ ਆ ਨਾ, ਆਪਾਂ ਜਿਹੜੀ ਸਿਆਸਤ ਵੇਖੀ ਆ, ਮੈਨੂੰ ਜ਼ਾਤੀ ਤੌਰ 'ਤੇ ਇੱਦਾਂ ਲੱਗਦਾ ਸਾਡੇ ਲਈ ਸਿਆਸੀ ਹੀਰੋ ਦੇ ਤੌਰ 'ਤੇ ਆਏ ਸੀ Bhagwant mann ਸਾਹਿਬ, ਤੇ ਖਾਸ ਕਰਕੇ ਇਹ ਦੋਨੇ ਮਨਪ੍ਰੀਤ ਬਾਦਲ ਵੀ ਤੇ Bhagwant mann ਸਾਹਿਬ। ਤੇ ਬਾਦਲ ਸਾਹਿਬ ਨੇ ਤਾਂ, ਮਨਪ੍ਰੀਤ ਬਾਦਲ ਸਾਹਿਬ ਨੇ ਤਾਂ ਖਾਸਾ ਨਿਰਾਸ਼ ਕੀਤਾ ਜਦੋਂ ਇਹ ਪੀਪਲਸ ਪਾਰਟੀ ਇਹਨਾਂ ਨੇ ਬਣਾਈ ਆ, ਉਸ ਤੋਂ ਬਾਅਦ ਜੋ ਕੁਝ ਵੀ ਹੋਇਆ। Bhagwant mann ਸਾਹਿਬ ਤੋਂ ਬਹੁਤ ਲੋਕਾਂ ਨੂੰ ਬਹੁਤ ਆਸ਼ਾਵਾਂ ਨੇ, ਇਹਨਾਂ ਨੇ ਜਿਸ ਤਰੀਕੇ ਦੀਆਂ ਗੱਲਾਂ ਕਰਦੇ ਰਹੇ ਨੇ, ਸਿਸਟਮ 'ਤੇ ਵਿਅੰਗ ਕਰਦੇ ਰਹੇ ਨੇ, ਉਸ ਤੋਂ ਬਾਅਦ ਜਿਸ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹਿਲਾਂ ਇਹਨਾਂ ਨੂੰ MP ਬਣਾਇਆ, ਦੂਜੀ ਵਾਰੀ ਫੇਰ ਇਹਨਾਂ ਨੂੰ MP ਬਣਾਇਆ, ਤੀਜੀ ਵਾਰੀ ਉਹਨਾਂ ਨੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਇਹਨਾਂ ਨੂੰ 92 ਸੀਟਾਂ ਦੇ ਕੇ, ਵਨ ਆਫ the biggest ਜਿਹੜੀ ਆ victory in history of Punjab Vidhan Sabha. ਤੇ ਜੇਕਰ ਇਹ ਨਹੀਂ ਕੁਝ ਕਰ ਪਾਉਂਦੇ, ਜੇਕਰ ਇਹ ਅਸਫਲ ਰਹਿੰਦੇ ਨੇ, ਤੇ ਇਹਦੇ ਨਾਲ ਇਹ ਕਹਿ ਲਓ ਕਿ ਇੱਕ ਤਰੀਕੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕ ਵੀ ਅਸਫਲ ਰਹਿਣਗੇ ਕਿ ਲੋਕਾਂ ਨੂੰ ਐਕਚੁਅਲੀ ਅੱਗੇ ਕੁਝ ਨਜ਼ਰ ਨਹੀਂ ਆ ਰਿਹਾ ਜੀ ਕਿ ਤੁਸੀਂ ਕਿਹੜੀ ਤੁਸੀਂ ਫਿਊਚਰ ਦੇ ਲਈ ਤੁਹਾਡੇ ਕੋਲ ਵਿਕਲਪ ਕੀ ਹੋਵੇ। ਲੋਕਾਂ ਨੇ ਸਾਰੀਆਂ ਜਿਹੜੀਆਂ ਪਾਰਟੀਆਂ ਨੂੰ ਨਕਾਰ ਕੇ ਇਹਨਾਂ ਨੂੰ ਚੁਣਿਆ ਸੀਗਾ, ਤੇ ਇਹਨਾਂ ਤੋਂ ਵੀ 2-2.5 ਸਾਲਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਤਾਂ ਕਰ ਰਹੇ ਨੇ ਇਹ। ਹੁਣ ਵੀ ਜਿਹੜਾ ਜਦੋਂ ਮੈਂ ਚੈੱਕ ਕਰ ਰਿਹਾ ਸੀਗਾ ਕਿ ਇਹਨਾਂ ਨੇ ਜਿਹੜਾ ਕੋਈ ਜਿਹੜਾ ਮਜੀਠੀਆ ਸਾਹਿਬ ਦੀ ਪ੍ਰੈਸ ਕਾਨਫਰੰਸ ਆ ਜਾਂ ਜਿਹੜਾ ਵਿਰੋਧੀਆਂ ਦੇ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਉਹਦੇ ਬਾਬਤ ਜੇਕਰ ਇਹਨਾਂ ਨੇ ਕੋਈ ਬਿਆਨ ਦਿੱਤਾ ਹੋਵੇ ਆਮ ਆਦਮੀ ਪਾਰਟੀ ਨੇ, ਤਾਂ ਮੈਂ ਦੇਖਿਆ ਇਹਦੇ ਵਿੱਚ ਕਈ ਸਾਰੀਆਂ ਹੁਣ ਘੋਸ਼ਣਾਵਾਂ ਨੇ। BMW ਨੂੰ ਲੈ ਕੇ ਵੀ ਇਹਨਾਂ ਨੇ ਕਿਹਾ ਇੱਕ, ਹਾਲਾਂਕਿ ਉਹਦਾ ਵੀ ਰਿਬਟਲ ਆ ਗਿਆ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ, ਉਹਨਾਂ ਨੇ ਉਹਨੂੰ ਵੀ ਜਿਹੜਾ ਚੈਲੰਜ ਕੀਤਾ ਉਸ ਜਿਹੜੀ ਘੋਸ਼ਣਾ ਨੂੰ ਵੀ। ਪਰ ਐਨੀਵੇ ਜਿਹੜਾ ਬੁੱਢੇ ਨਾਲੇ ਨੂੰ ਲੈ ਕੇ ਵੀ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ, ਅੱਜ ਹੀ ਜਿਹੜਾ ਉਹਦਾ ਟਵੀਟ ਇਹਨਾਂ ਨੇ ਕੀਤਾ Bhagwant mann ਹੋਣਾ ਨੇ ਕਿ ਅਸੀਂ ਜਿਹੜਾ ਵੀ ਉਹਨੂੰ ਸਾਫ਼ ਕਰਨ ਜਾ ਰਹੇ ਹਾਂ, ਇੱਕ ਜਿਹੜਾ ਕੰਪਨੀ ਦਾ ਪ੍ਰਾਈਵੇਟ ਕੰਪਨੀ ਆ ਵੀ ਉਹਦੇ ਨਾਲ ਮਿਲ ਕੇ ਅਸੀਂ ਜਿਹੜਾ ਇਹਦੀ ਸਫਾਈ ਕਰਨ ਜਾ ਰਹੇ ਹਾਂ। ਕਿਸਾਨਾਂ ਜਿਹੜੇ ਆਪਣੇ ਫਾਰਮਰ ਪ੍ਰੋਟੈਸਟ ਜਿਹੜਾ ਪਹਿਲਾਂ ਹੋਇਆ ਸੀਗਾ ਤਿੰਨ ਕਾਨੂੰਨਾਂ ਦੇ ਖਿਲਾਫ, ਉਹਦੇ ਦੌਰਾਨ ਜਿਹੜੇ ਕਿਸਾਨ ਸ਼ਹੀਦ ਹੋਏ ਸੀਗੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਣ ਦੀ ਵੀ ਗੱਲ ਜਿਹੜੀ ਆ ਇਹ ਕੀਤੀ ਜਾ ਰਹੀ ਆ, ਦੱਸੀ ਜਾ ਰਹੀ ਆ, ਲੋਕਾਂ ਨੂੰ ਹੋਰ ਨੌਕਰੀਆਂ ਦੇਣ ਦੀ ਵੀ ਗੱਲ ਕਰਦੇ ਨੇ।
ਪਰ ਕਿਤੇ ਨਾ ਕਿਤੇ ਜਿਹੜਾ ਉਹ ਗੱਲ ਕਹਿ ਲਓ ਕਿ ਬਣ ਨਹੀਂ ਪਾ ਰਹੀ। ਇਸੇ ਕਰਕੇ ਇਹ ਸਾਰੀਆਂ ਗੱਲਾਂ ਉੱਠ ਰਹੀਆਂ ਨੇ ਕਿ ਪੰਜਾਬ ਉਸ ਤਰੀਕੇ ਨਾਲ ਜਿੱਦਾਂ ਸ਼ਾਇਦ arvind kejriwal ਸਾਹਿਬ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਉਮੀਦ ਸੀ, ਉਹ ਨਹੀਂ ਚੱਲ ਪਾ ਰਿਹਾ, ਜਾਂ ਮੈਂ ਕਹਿ ਦਵਾਂ ਪੰਜਾਬ ਦੇ ਲੋਕਾਂ ਨੂੰ ਵੀ ਜਿੱਦਾਂ ਦੀ ਉਮੀਦ ਸੀ ਉਹ ਨਹੀਂ ਚੱਲ ਪਾ ਰਿਹਾ। ਇਸੇ ਲਈ ਇਹ ਗੱਲਾਂ ਚੱਲ ਰਹੀਆਂ ਨੇ। ਕੋਈ ਕਹਿੰਦਾ ਦੋ ਉਪ ਮੁੱਖ ਮੰਤਰੀ ਲੱਗ ਸਕਦੇ ਆ, ਕੋਈ ਕਹਿੰਦਾ ਜੀ ਮੁੱਖ ਮੰਤਰੀ ਬਦਲਿਆ ਜਾ ਸਕਦਾ। arvind kejriwal ਸਾਹਿਬ ਖਫਾ ਨੇ। ਹਾਲਾਂਕਿ ਕੇਜਰੀਵਾਲ ਸਾਹਿਬ ਨੇ ਜਾਂ ਦਿੱਲੀ ਦੀ ਸਰਕਾਰ ਨੇ ਆਪ ਐਡਾ ਕੀ ਤੀਰ ਮਾਰਿਆ, ਇਹ ਮੈਨੂੰ ਹਜੇ ਤੱਕ ਸਮਝ ਨਹੀਂ ਆਇਆ। ਆਪ ਚਲੋ ਇਹ ਕਿਹਾ ਜਾ ਸਕਦਾ ਕਿ ਕਿਉਂਕਿ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਪੰਜਾਬ ਦੇ ਵਿੱਚ ਹਮੇਸ਼ਾ ਹੀ ਬਿਹਤਰ ਰਹੀ ਆ, ਇਸ ਕਰਕੇ ਕਿਹਾ ਜਾ ਸਕਦਾ ਕਿ ਲੋਕ ਸਭਾ ਦੇ ਵਿੱਚ ਇਹਨਾਂ ਦੀ ਪਰਫਾਰਮੈਂਸ ਮਾੜੀ ਸੀ। ਅਦਰਵਾਈਜ਼ ਜਿਹੜਾ ਦਿੱਲੀ ਦੇ ਵਿੱਚ ਤਾਂ ਇੱਕ ਸੀਟ ਵੀ ਨਹੀਂ ਜਿੱਤ ਸਕੇ, ਜਿਹੜਾ ਤਿੰਨੋਂ ਵਾਰੀਆਂ ਇੱਕ ਸੀਟ ਵੀ ਨਹੀਂ ਜਿੱਤ ਸਕੇ ਇਹ ਲੋਕ ਸਭਾ ਦੇ ਅੰਦਰ, ਅਤੇ ਫਿਰ ਇਹਨਾਂ 'ਤੇ ਚਾਰਜਸ ਆਪਣੇ ਆਪ ਨੂੰ ਤਾਂ ਤੁਸੀਂ ਹੁਣ ਡੈਫੀਨੇਟਲੀ ਜਿਹੜਾ ਕ੍ਰਾਂਤੀਕਾਰੀ ਕਹਿ ਲਓ ਜਾਂ ਕੱਟੜ ਇਮਾਨਦਾਰ ਕਹਿ ਲਓ, ਉਹ ਤਾਂ ਤੁਸੀਂ ਕਹਿ ਸਕਦੇ ਆ। ਅਤੇ ਪਰ ਗੱਲ ਤਾਂ ਇਹ ਹੁੰਦੀ ਆ ਨਾ, ਜਿਹੜਾ ਆਰੋਪ ਤਾਂ ਤੁਹਾਡੇ 'ਤੇ ਲੱਗੇ ਨੇ ਅਤੇ ਉਹ ਉਹਨਾਂ ਆਰੋਪਾਂ ਦੇ ਬਾਬਤ ਜਿਹੜਾ ਡੈਫੀਨੇਟਲੀ ਤੁਹਾਡੀ ਜ਼ਮਾਨਤ ਹੋਈ ਹੈ, ਪਰ BJP ਵਾਲੇ ਤਾਂ ਇਹ ਕਹਿੰਦੇ ਨੇ ਕਿ ਭਾਈ ਜੇਕਰ ਇਹ ਇੰਨੇ ਹੀ ਸਾਫ਼ ਸੁਥਰੇ ਸੀ ਤਾਂ ਇਹਨਾਂ ਦੀ ਕੇਸ ਕਿਉਂ ਨਹੀਂ ਖਾਰਜ ਹੋ ਗਿਆ, ਜਾਂ ਪਹਿਲਾਂ ਕਿਉਂ ਅਦਾਲਤਾਂ ਨੇ ਇਹਨਾਂ ਨੂੰ ਇੰਨਾ ਲੰਬਾ ਲੰਬਾ ਸਮਾਂ ਜਿਹੜੀਆਂ ਜ਼ਮਾਨਤਾਂ ਨਹੀਂ ਦਿੱਤੀਆਂ। ਅਤੇ ਬਈ ਇਹ ਸਾਰੇ ਬਹੁਤ ਸਾਰੇ ਇਲਜ਼ਾਮ ਲੱਗੇ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਵਾਲੀ ਲੀਡਰਸ਼ਿਪ ਹੈ ਅਤੇ ਪੰਜਾਬ ਦੇ ਉੱਤੇ ਉਹ, ਪਰ ਕਿਉਂਕਿ ਪੰਜਾਬ ਦੇ ਉੱਤੇ ਉਹ ਤਾਂ ਕਰ ਸਕਦੇ ਨੇ ਕਿਉਂਕਿ ਦਿੱਲੀ ਦੀ ਆਮ ਆਦਮੀ ਪਾਰਟੀ ਜਿਹੜੀ ਹਾਈ ਕਮਾਨ ਆ। ਅੱਛਾ, ਇਹ ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿੰਦੇ ਨੇ ਕਿ ਜਿਹੜੀ ਪੰਜਾਬ ਦੀ ਬਿਊਰੋਕ੍ਰੇਸੀ ਆ ਜਾਂ ਪੰਜਾਬ ਦੀ ਖਾਸ ਕਰਕੇ ਜਿਹੜੀ ਪੁਲਿਸ ਆ, ਹੁਣ ਪੁਲਿਸ ਦੇ ਆ ਜੀ 1, 2, 3 ਦਿਨਾਂ ਦੇ ਵਿੱਚ ਕਿੰਨੀਆਂ ਖਬਰਾਂ ਆ ਚੁੱਕੀਆਂ ਨੇ, ਕਿਤੇ ਡਕੈਤੀ ਦੀਆਂ, ਕਿਤੇ ਜਿਹੜਾ ਗੋਲੀਬਾਰੀ ਦੀਆਂ, ਵੀ ਇਹ ਜਿਹੜਾ ਵੀ ਆਹ ਜਿਹੜੇ ਫਰੌਤੀਆਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਕਿਸੇ ਨੂੰ ਆਰਨੇਤ ਦੀ ਇੱਕ ਦਿਨ ਖਬਰ ਚੱਲ ਰਹੀ ਸੀਗੀ ਇਸੇ ਤਰੀਕੇ ਨਾਲ ਕਿ ਉਹ ਜਿਹੜੀ ਫਰੌਤੀ ਮੰਗੀ ਗਈ ਆ। ਇਹ ਜਿਹੜਾ ਲਾਅ ਐਂਡ ਆਰਡਰ ਆ, ਇਹਦੀ ਇੱਕ ਇਹਦੀ ਵਿਗੜਨ ਦੀ ਵਜ੍ਹਾ ਇਹ ਵੀ ਲੋਕ ਦੱਸਦੇ ਨੇ ਕਿ ਐਕਚੁਅਲੀ ਪਹਿਲਾਂ ਜਿਹੜੇ ਅਫਸਰ ਸੀਗੇ ਉਹਨਾਂ ਨੂੰ ਵੀ ਪਤਾ ਨਹੀਂ ਸੀ ਲੱਗਦਾ, ਜਾਂ ਹਜੇ ਵੀ ਕਈ ਵਾਰ ਸਮੱਸਿਆ ਹੋ ਜਾਂਦੀ ਆ ਕਿ ਅਸੀਂ ਮਾਨ ਸਾਹਿਬ ਦੇ ਇਸ਼ਾਰਿਆਂ ਵੱਲ ਦੇਖਣਾ, ਇਹਨਾਂ ਦੇ ਹਿਸਾਬ ਨਾਲ ਚੱਲਣਾ, ਜਾਂ ਦਿੱਲੀਓਂ ਕੀ ਜਿਹੜਾ ਸੁਪਰ CM ਹੈ ਕਿ ਜਿਹੜਾ ਕਹਿ ਦਿੱਤਾ ਜਾਂਦਾ ਵੀ ਉਹਦੇ ਹਿਸਾਬ ਦੇ ਨਾਲ ਚੱਲਣਾ। ਪਹਿਲਾਂ ਰਾਘਵ ਚੱਢਾ ਹੋਣੀ ਕਾਫੀ ਇੱਥੇ ਐਕਟਿਵ ਰਹੇ ਨੇ ਅਤੇ ਫਿਰ ਹੁਣ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਸੀਗੇ, ਹੁਣ ਚਲੋ ਉਹਨਾਂ ਦੀ ਵਾਪਸੀ ਹੋ ਗਈ ਆ। ਵੀ ਇਹਦੇ ਵਿੱਚ ਵੀ ਵਿਚਾਰੇ ਅਫਸਰ ਵੀ ਜਿਹੜੇ ਫਸੇ ਰਹਿੰਦੇ ਨੇ ਵੀ ਅਸੀਂ ਕਿੱਧਰ ਨੂੰ ਦੇਖੀਏ। ਇਸ ਕਰਕੇ ਵੀ ਸ਼ਾਇਦ ਹੋ ਸਕਦਾ ਕਿ ਜਿਹੜੀ ਆਮ ਆਦਮੀ ਪਾਰਟੀ ਭਗਵੰਤ ਸਾਹਿਬ ਦੀ ਜਿਹੜੀ ਸਰਕਾਰ ਆ ਵੀ ਉਹਨਾਂ ਦੀ ਜਿਹੜੀ ਆ ਪਰਫਾਰਮੈਂਸ ਉਨੀ ਜ਼ਿਆਦਾ ਬਿਹਤਰ ਨਹੀਂ ਹੈਗੀ ਜਿੰਨੀ ਲੋਕਾਂ ਨੂੰ ਉਮੀਦ ਸੀਗੀ। ਤੋ ਖੈਰ ਦੇਖਦੇ ਹਾਂ ਹੁਣ ਕਹਾਣੀ ਕਿੱਧਰ ਨੂੰ ਜਾਂਦੀ ਆ ਜੀ। ਹਰਿਆਣੇ ਦੇ ਵਿੱਚ ਚੋਣਾਂ ਤੋਂ ਕੀ ਨਤੀਜੇ ਆਉਂਦੇ ਆ, ਉਹ ਤੋਂ ਬਾਅਦ ਬਹੁਤ ਕੁਝ ਜਿਹੜਾ ਤੈਅ ਹੋਣਾ। ਸਫਲ ਹੋਣ ਜਾ ਰਹੀ ਆ ਕਿ ਮਾਨ ਸਾਹਿਬ ਨੂੰ ਬਦਲਿਆ ਜਾ ਰਿਹਾ, ਇਹ ਜਿਹੜਾ ਕਹਿ ਲਓ ਕਿ ਮੁਸਤਕਬਲ ਦਾ ਇੱਕ ਬਹੁਤ ਵੱਡਾ ਸਵਾਲ ਹੈ ਜਿਹਦੇ ਤੇ ਲਗਾਤਾਰ ਤੁਹਾਡੇ ਨਾਲ ਚਰਚਾ ਕਰਦੇ ਰਵਾਂਗੇ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।